ਕੀ ਨਾਮ ਆ ਬਾਈ?
ਬਲਦੇਵ ਸਿੰਘ।
ਬਲਦੇਵ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਗੁਰੂ ਗੋਬਿੰਦ ਸਿੰਘ ਕਾਲਜ ਵੱਲੋਂ ਸੰਘੇੜਾ ਵੱਲੋਂ ਅੱਜ ਐਲਾਨ ਕੀਤਾ ਹੈ ਕਿ ਜਗ੍ਹਾ 15 ਕਿੱਲੇ ਕਿਸੇ ਚੰਗੀ ਸੰਸਥਾ ਹਸਪੀਟਲ ਮੈਡੀਕਲ ਕਾਲਜ ਦੇਣ ਨੂੰ, ਕਿਸ ਤਰ੍ਹਾਂ ਦੇਖਦੇ ਹੋ ਇਸ ਗੱਲ ਨੂੰ?
ਇਹ ਤਾਂ ਜੀ ਸਾਡਾ ਬਹੁਤ ਚਿਰ ਦੀ ਚਿੱਤ ਦੇ ਵਿੱਚ ਹੀ ਸੀ ਵੀ ਇੱਥੇ ਕੋਈ ਚੰਗਾ ਹਸਪਤਾਲ ਬਣੇ ਤੇ ਚੰਗੇ ਇੱਥੇ ਪਿੰਡ ਦੇ ਬੱਚੇ ਆਉਣ, ਸਾਡੇ ਗਰੀਬ ਇਹਦੇ ਵਿੱਚ ਲੱਗਣ, ਉਹਨਾਂ ਨੂੰ ਸਹੂਲਤ ਮਿਲੇ। ਲਵੇ ਲਵੇ ਜ਼ਮੀਨਾਂ ਵੀ ਬਹੁਤ ਮਹਿੰਗੀਆਂ ਹੋ ਜਾਣਗੀਆਂ ਤੇ ਇਹ ਤਾਂ ਬਹੁਤ ਚਿਰ ਦੀ ਉਪਰਾਲਾ ਸੀ ਸਾਡਾ।
ਕੀ ਲੱਗਦਾ ਕਿ ਇੰਨੇ ਕਰੋੜਾਂ ਦੀ ਜ਼ਮੀਨ ਹੈ, ਲੋਕੀ ਅੱਜ ਕੱਲ੍ਹ ਹੋਰ ਡਿਵੈਲਪਮੈਂਟ ਹੋ ਰਹੀ ਹੈ, ਕਿ ਇਹ ਸੋਚ ਚੰਗੀ ਸੋਚ ਰੱਖੀ ਹੈ?
ਇਹ ਤਾਂ ਜੀ ਅਸੀਂ ਦਾਨ ਕਰੀ ਹੈ ਇਹਨੂੰ, ਹਸਪਤਾਲ ਨੂੰ ਦਾਨ ਕਰੀ ਹੈ ਸੰਘੇੜੇ ਪਿੰਡ ਨੇ, ਤੇ ਇਹਦੇ ਵਿੱਚ ਕੋਈ ਕਿਸੇ ਦਾ ਉਹ ਨਹੀਂ ਹੈਗਾ, ਸਾਰਾ ਪਿੰਡ ਖੁਸ਼ ਹੈ ਇਹ ਤੇ।
ਹਾਂਜੀ।
ਹਾਂਜੀ, ਇੱਥੇ ਇੱਕ ਨਾ ਇਸ ਕਰਕੇ ਹੀ ਦਿੱਤੀ ਹੈ, ਇੱਥੇ ਲੋਕ ਦੱਬਣ ਨੂੰ ਵੀ ਫਿਰਦੇ ਨੇ ਵਿੱਚ, ਕੋਈ ਮੌਲ ਆਹ ਬਣਾਉਣ ਨੂੰ ਫਿਰਦਾ, ਕੋਈ ਕੁਛ ਹੋਰ ਬਣਾਉਣ ਨੂੰ ਫਿਰਦਾ। ਅਸੀਂ ਤਾਂ ਚੰਗੀ ਚੀਜ਼ ਬਣਾਉਣ ਦੀ ਖਾਤਰ, ਸਾਡੇ ਇਲਾਕੇ ਦੀ ਬਹੁਤ ਚਿਰ ਦੀ ਮੰਗ ਸੀ ਹਸਪਤਾਲ ਦੀ। ਇਹ ਕਰਕੇ ਅਸੀਂ ਬਹੁਤ ਚਿਰ ਦੀ ਸਾਡੀ ਮੀਟਿੰਗਾਂ ਹੋਈਆਂ, ਕਈ ਮੀਟਿੰਗਾਂ ਦੇ ਵਿੱਚ ਇਹ ਮਤਾ ਪਾਇਆ ਵੀ ਇਹ ਚੰਗੀ ਚੀਜ਼ ਹੈ। ਸਾਰੇ ਪਿੰਡਾਂ ਦੇ ਮੈਂਬਰ ਸਰਪੰਚ ਸੱਦ ਕੇ ਇਹ ਮਤਾ ਪਿਆ ਗਿਆ। ਹਾਂਜੀ, ਅੱਜ ਕੱਲ੍ਹ ਐਕਸੀਡੈਂਟ, ਬਿਮਾਰੀਆਂ ਬਹੁਤ ਜ਼ਿਆਦਾ ਫੈਲ ਚੁੱਕੀਆਂ ਨੇ, ਉਹਦੇ ਵਿੱਚ ਵੀ ਲੋਕਾਂ ਨੂੰ ਇੱਥੇ ਬਹੁਤ ਫਾਇਦਾ ਹੋਊਗਾ, ਲਵੇ ਲਾਉਣੇ ਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਤੇ ਕੁਛ ਨਾ ਕੁਛ ਸਹੂਲਤ ਪਿੰਡ ਕਰਕੇ ਉਹਨਾਂ ਨੂੰ ਪੈਸਿਆਂ 'ਚ ਵੀ ਕਮੀ ਹੋਊਗੀ। ਜਿਵੇਂ ਹੁਣ ਵੱਡੇ ਵੱਡੇ ਇਲਾਜ ਚੱਲਦੇ ਨੇ, 5-5 ਲੱਖ, 6-6 ਲੱਖ, 10-10 ਲੱਖ, ਉਹਦੇ ਵਿੱਚ ਇੱਥੇ ਕੁਛ ਨਾ ਕੁਛ ਕਾਲਜ ਬੰਨਿਓ ਪਾਇਆ ਜਾਊ ਮਤਾ ਉਹ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਭੋਲਾ ਸਿੰਘ ਗਿੱਲ ਜੀ।
ਭੋਲਾ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਅੱਜ ਜ਼ਮੀਨ ਦਾ ਵੀ ਜ਼ਿਕਰ ਚਰਚਾ ਚੱਲਿਆ ਕਿ ਜ਼ਮੀਨ ਮੈਡੀਕਲ ਕਾਲਜ ਦੇਣ ਵਾਸਤੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਸਰ ਸਾਰੇ ਇਲਾਕੇ ਨਾਲ ਰਾਏ ਕਰੀ ਹੈ ਤੇ ਪੰਚਾਇਤਾਂ ਨਾਲ ਵੀ ਕਰੀ ਹੈ। ਕਈ ਵਾਰੀ ਸਾਥੋਂ ਪਹਿਲਾਂ ਇਹ ਪੰਜਾਬ ਪੁਲਿਸ ਦੀ ਇੱਥੇ ਜੇਲ੍ਹ ਬਣਦੀ ਸੀ, ਧੱਕੇ ਨਾਲ ਮਸਾਂ ਰੋਕੀ ਵਿਰਕ ਸਾਹਿਬ ਨੇ। ਤੇ ਉਦੋਂ ਬਾਅਦ ਇਹ ਸੋਚਿਆ ਸਾਰੇ ਟਰਸਟ ਨੇ ਵੀ ਇੱਥੇ ਵਧੀਆ ਹਸਪਤਾਲ ਬਣਾਇਆ ਜਾਵੇ, ਸਾਰੇ ਇਲਾਕੇ ਨੂੰ ਇਲਾਜ ਛੇਤੀ ਹੋਊ। ਇੱਧਰ ਚੰਡੀਗੜ੍ਹ ਜਾਣਾ ਪੈਂਦਾ ਜਾਂ ਬਠਿੰਡੇ ਜਾਣਾ ਪੈਂਦਾ ਜਾਂ ਫਰਜ਼ ਕਰ ਲਓ ਲੁਧਿਆਣੇ ਜਾਣਾ ਪੈਂਦਾ ਵੀ ਇੱਥੇ ਜਗ੍ਹਾ ਬਹੁਤ ਹਾਈਵੇ ਦੇ ਉੱਤੇ ਹੈ। ਜੇ ਕੋਈ ਮਤਲਬ ਪਾਰਟੀ ਇੱਥੇ ਹਸਪਤਾਲ ਬਣਾਉਣਾ ਚਾਹੁੰਦੀ ਹੈ ਤਾਂ ਅਸੀਂ ਜਗ੍ਹਾ ਦੇਣ ਨੂੰ ਫ੍ਰੀ ਤਿਆਰ ਹੈ। ਕਿਉਂ ਇਸ ਕਰਕੇ ਫ੍ਰੀ ਦੇਣ ਨੂੰ ਤਿਆਰ ਆ ਵੀ ਨਾਲੇ ਤਾਂ ਕੋਈ ਹਸਪਤਾਲ ਨੇੜੇ ਤੇੜੇ ਹੈ ਨਹੀਂ, ਬਾਕੀ ਸੰਘੇੜੇ ਨਗਰ ਦੀ ਜਾਇਦਾਦ ਇੰਨੀ ਮਹਿੰਗੀ ਹੈ ਵੀ ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋ ਜੇ, ਉਹਨਾਂ ਦਾ ਇਲਾਜ ਫ੍ਰੀ ਹੋਣ, ਉਹਨਾਂ ਨੂੰ ਮਤਲਬ ਇੱਥੇ ਨੌਕਰੀਆਂ ਤੇ ਰੱਖਿਆ ਜਾਊ, ਡਿਵੈਲਪਮੈਂਟ ਹੋਊਗਾ ਏਰੀਆ, ਤਾਂ ਸਾਰੇ ਇਲਾਕੇ ਨੂੰ ਫਾਇਦਾ ਹੈ।
ਅਸੀਂ ਸਰ, ਲੋਕ ਵੱਡੀਆਂ ਵੱਡੀਆਂ ਕਲੋਨੀਆਂ ਕੱਟੀ ਜਾਂਦੇ ਨੇ, ਮਤਲਬ ਅਸੀਂ ਆਪਦੀ ਇਹ ਜ਼ਮੀਨ ਇਹੋ ਜਿਹੀ ਵਧੀਆ ਕੰਪਨੀ ਨੂੰ ਦੇਣੀ ਚਾਹੁੰਦੇ ਹਾਂ ਜਿਹੜਾ ਇੱਥੇ ਬਹੁਤ ਵਧੀਆ ਆ ਕੇ ਹਸਪਤਾਲ ਬਣੇ, ਮੈਡੀਕਲ ਲੋਕਾਂ ਦਾ ਇਲਾਜ ਹੋਵੇ ਜੀ। ਇਹ ਚਾਹੁੰਦਾ ਸਾਰਾ ਨਗਰ ਚਾਹੁੰਦਾ ਜੀ ਸੰਘੇੜਾ ਵੀ ਇਸ ਦੇ ਬਹੁਤ ਵੱਡਾ ਹਸਪਤਾਲ ਬਣੇ, ਵੀ ਜਿਹੜੀ ਇਹ ਜ਼ਮੀਨ ਆ ਮਤਲਬ ਹਸਪਤਾਲ ਖਾਤਰ ਦਿੱਤੀ ਜਾਵੇ ਤਾਂ ਬਹੁਤ ਅੱਛਾ ਹੈ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜਿਹੜੇ ਮੈਂ ਗੁਰੂ ਗੋਬਿੰਦ ਸਿੰਘ ਕਾਲਜ ਸੰਸਥਾ ਵੱਲੋਂ ਜ਼ਮੀਨ ਇੱਕ ਮੈਡੀਕਲ ਕਾਲਜ ਨੂੰ ਦੇਣ ਦੀ ਗੱਲ ਕੀਤੀ ਗਈ ਹੈ?
ਸਾਨੂੰ ਜੀ ਇਹ ਉਪਰਾਲਾ, ਇਹਨਾਂ ਦਾ ਉਪਰਾਲਾ ਬਹੁਤ ਵਧੀਆ ਲੱਗਿਆ ਤੇ ਜਿਵੇਂ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਵੀ ਲੋਕ ਕਲੋਨੀਆਂ ਕੱਟ ਰਹੇ ਨੇ, ਮਾਲ ਬਣਾ ਰਹੇ ਨੇ ਤੇ ਇਹ ਸੰਸਥਾ 15 ਕਿੱਲੇ ਦਾਨ ਕਰ ਰਹੀ ਹੈ ਕੋਈ ਚੰਗਾ ਮੈਡੀਕਲ ਕਾਲਜ ਆਉਣ ਤੇ ਤੇ ਮੈਡੀਕਲ ਹਸਪਤਾਲ ਬਣਨ ਤੇ। ਅੱਜ ਕੱਲ੍ਹ ਨਹੀਂ ਕੋਈ ਦੇ ਸਕਦਾ ਵੀ ਮਤਲਬ ਇੰਨੀ ਪ੍ਰਾਪਰਟੀ ਮਹਿੰਗੀ ਆ, ਮੇਨ ਰੋਡ ਤੇ ਦੇ ਰਹੇ ਨੇ ਨਾ। ਤੇ ਸਾਡੇ ਚਾਰੇ ਪਾਸੇ ਹੀ ਦੇਖ ਲਓ ਸਾਧਨ, ਨਾ ਤਾਂ ਇੱਥੋਂ ਪਟਿਆਲੇ ਜਾਣਾ ਪੈਂਦਾ ਕਿਸੇ ਨੂੰ, ਬਠਿੰਡੇ ਜਾਣਾ ਪੈਂਦਾ ਕਿਸੇ ਨੂੰ, ਲੁਧਿਆਣੇ ਜਾਣਾ ਪੈਂਦਾ।
ਜੇ ਕੋਈ ਚੰਗੀ ਸੰਸਥਾ ਹੁੰਦੀ ਵਧੀਆ ਸਾਨੂੰ।
ਸਾਨੂੰ ਜੇ ਕੋਈ ਇੱਥੇ ਚੰਗੀ ਸੰਸਥਾ ਆਉਂਦੀ ਹੈ ਤਾਂ ਸਾਨੂੰ ਬਹੁਤ ਬੈਨੀਫਿਟ ਆ ਤੇ ਇਲਾਕੇ ਦੇ ਜਿੰਨੇ ਵੀ ਸਾਡੇ ਸੰਘੇੜਾ ਨਗਰ ਦੇ ਨੇ, ਸਾਨੂੰ ਬਹੁਤ ਫਾਇਦਾ ਹੋ ਗਿਆ ਇਹ ਗੱਲ ਦਾ।
ਤੁਹਾਨੂੰ ਲੱਗਦਾ ਕਿ ਇਸ ਨਾਲ ਏਰੀਏ ਨੂੰ ਵੀ ਵੱਡੇ ਹਸਪੀਟਲ ਦੀ ਲੋੜ ਹੈ ਜਿਹੜੀ ਉਹ ਪੂਰੀ ਘਾਟ ਪੂਰੀ?
ਹਾਂਜੀ, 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 ਬਿਲਕੁਲ ਜੀ। ਇਹ ਤਾਂ ਬਹੁਤ ਸਮੇਂ ਤੋਂ ਲੋੜ ਆ, ਪੁਰਾਣੇ ਸਮੇਂ ਤੋਂ ਲੋੜ ਆ ਇਹ ਚੀਜ਼ ਦੀ। ਕੋਈ ਹੈ ਹੀ ਨਹੀਂ ਜੀ ਆਪਣੇ ਨੇੜੇ ਤੇੜੇ ਕੋਈ ਮੈਡੀਕਲ ਕਾਲਜ ਜਾਂ ਮੈਡੀਕਲ ਹਸਪਤਾਲ ਕੋਈ ਆਪਣੇ। ਤੇ ਨਾਲ ਹੀ ਇਸ ਸਾਡੇ ਸੰਘੇੜੇ ਨਗਰ ਦੇ ਤੇ ਆਸ-ਪਾਸ ਦੇ ਨਗਰ ਦੇ ਲੋਕਾਂ ਨੂੰ ਰੁਜ਼ਗਾਰ ਦਾ ਸਾਧਨ ਬਣ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੋਲਾ ਸਿੰਘ ਵਿਰਕ, ਪ੍ਰਧਾਨ, ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਜੀ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਇਹ ਸੰਘੇੜਾ ਨਗਰ ਹੈ, ਇਹਦੇ ਪਾਸ ਇੱਕ ਜ਼ਮੀਨ ਸੀ ਲਗਭਗ 47-48 ਏਕੜ। ਕਿਸੇ ਵੇਲੇ ਬਹੁਤ ਹੀ ਸੂਝਵਾਨ ਸੱਜਣ ਸਰਦਾਰ ਗੁਰਦਿੱਤ ਸਿੰਘ ਸੂਬੇਦਾਰ ਸਾਹਿਬ, ਉਹਨਾਂ ਨੇ ਸਰਪੰਚ ਹੁੰਦੇ ਹੋਏ ਸਾਰੀ ਜ਼ਮੀਨ ਇੱਕ ਟਰਸਟ ਬਣਾ ਕੇ ਗੁਰੂ ਗੋਬਿੰਦ ਸਿੰਘ ਟਰਸਟ ਰਜਿਸਟਰਡ ਸੰਘੇੜਾ ਦੇ ਨਾਮ ਕਰਾਤੀ ਅਤੇ ਉਹਨਾਂ ਨੇ ਇਹ ਮਤਾ ਪਾਇਆ ਕਿ ਇੱਥੇ ਕੋਈ ਨੇਕ ਕੰਮ, ਜਿਵੇਂ ਖਾਸ ਕਰਕੇ ਐਜੂਕੇਸ਼ਨ ਅਤੇ ਮੈਡੀਕਲ ਸਹੂਲਤ ਨਾਲ ਜੁੜਿਆ ਵਾ ਕੋਈ ਵੀ ਜਿਹੜਾ ਸਿਸਟਮ ਇੱਥੇ ਹੋਣਾ ਚਾਹੀਦਾ। ਉਹਨਾਂ ਨੇ ਉਸ ਵੇਲੇ ਤੋਂ ਲੈ ਕੇ ਇੱਕ ਕਾਲਜ ਦੀ ਸਥਾਪਨਾ ਸ਼ੁਰੂ ਕੀਤੀ। ਉਹ ਇਹਦੇ ਬਾਨੀ ਨੇ। ਗੁਰੂ ਗੋਬਿੰਦ ਸਿੰਘ ਕਾਲਜ ਸੰਘੇੜਾ ਉਹਨਾਂ ਨੇ ਬਣਾਇਆ, ਜਿਹੜਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਐਫੀਲੇਟਡ ਹੈ। ਉਦੋਂ ਤੋਂ ਲੈ ਕੇ ਹੁਣ ਤੱਕ 2025 ਤੱਕ ਇਹ ਚੱਲ ਰਿਹਾ ਤੇ ਪਿਛਲੇ 26 ਸਾਲ ਤੋਂ ਮੈਂ ਇਹਦਾ ਪ੍ਰਧਾਨ ਹਾਂ। ਜਿਹੜਾ ਇਹ ਕਾਲਜ ਆ, ਇੰਨਾ ਕੁ ਬਿਹਤਰੀਨ ਢੰਗ ਨਾਲ ਚੱਲ ਰਿਹਾ ਹੈ ਕਿ ਸਾਡੇ ਜ਼ਿਲ੍ਹੇ ਦੇ ਇਹ ਮੂਹਰਲੀਆਂ ਸਫਾਵਾਂ ਦਾ ਇਹ ਕਾਲਜ ਹੈ। ਬਹੁਤ ਲੋਕ ਇੱਥੇ ਪੜ੍ਹ ਕੇ, ਬਹੁਤ ਬੱਚੇ ਪੜ੍ਹ ਕੇ ਇੱਥੇ ਕਰਮਚਾਰੀ, ਅਧਿਕਾਰੀ ਬਣੇ, ਜਿਹੜੇ ਅੱਜ ਵੀ ਸਾਨੂੰ ਸਹਿਯੋਗ ਕਰਦੇ ਨੇ। ਮੇਰੀ ਇੱਛਾ ਜਾਂ ਸਾਡੀ ਪੂਰੀ ਕਮੇਟੀ ਦੀ, ਜਿਹੜੀ ਮੈਨੇਜਿੰਗ ਕਮੇਟੀ ਟਰਸਟ ਆ ਤੇ ਕਾਲਜ ਸਕੂਲ ਹੈ, ਸਾਡੀ ਇਹ ਇੱਛਾ ਵੀ ਜਿੱਥੇ ਸਕੂਲ ਜਾਂ ਕਾਲਜ ਇਹ ਬਹੁਤ ਵਧੀਆ ਬਣ ਗਿਆ, ਅੱਜ ਜਿਹੜੀ ਲੋੜ ਹੈ, ਸਮੇਂ ਦੀ ਲੋੜ ਹੈ, ਇਲਾਕੇ ਦੀ ਲੋੜ ਹੈ, ਸਟੇਟ ਦੀ ਲੋੜ ਹੈ, ਹਿੰਦੁਸਤਾਨ ਦੀ ਲੋੜ ਹੈ ਕਿ ਮੈਡੀਕਲ ਸਹੂਲਤਾਂ ਨੇ ਜਿਹੜੀਆਂ ਉਹ ਬਹੁਤ ਜ਼ਰੂਰੀ ਨੇ।
ਸੋ ਸਾਡੀ ਇੱਛਾ ਹੈ ਵੀ ਕਿ ਇੱਥੇ ਕੋਈ ਮੈਡੀਕਲ ਕਾਲਜ, ਮੈਡੀਕਲ ਹਸਪੀਟਲ ਜਿਹੜਾ ਕੋਈ ਉੱਚ ਪੱਧਰੀ ਦੀਆਂ ਸੇਵਾਵਾਂ ਪ੍ਰਦਾਨ ਕਰ ਸਕਦਾ ਹੋਵੇ, ਜਿਹਦੇ ਨਾਲ ਜਿਹੜਾ ਸਾਡਾ ਨਗਰ ਹੈ, ਸੰਘੇੜਾ ਨਗਰ, ਜਿਹਨੇ ਏਡੀ ਵੱਡੀ ਜਾਇਦਾਦ ਇੱਕ ਟਰਸਟ ਨੂੰ ਦਿੱਤੀ ਹੋਈ ਹੈ, ਵੀ ਉਹਨੂੰ ਕੋਈ ਸੁੱਖ ਸਹੂਲਤ ਉਹਦੇ 'ਚ ਜ਼ਰੂਰ ਹੋਵੇ। ਉਦਾਹਰਨ ਦੇ ਤੌਰ 'ਤੇ ਜੇ ਇੱਕ ਮੈਡੀਕਲ ਕਾਲਜ ਹੈ ਤਾਂ ਉਹਦੇ 'ਚ ਐਡਮਿਸ਼ਨ ਈਜ਼ੀ ਤੇ ਸਸਤੀ ਮਿਲ ਸਕੇ, ਵਿਸ਼ੇਸ਼ ਤੌਰ 'ਤੇ ਮਿਲ ਸਕੇ। ਜਿਹੜੀਆਂ ਹਸਪੀਟਲ ਹੈ ਉਹਦੇ ਵਿੱਚ ਮੈਡੀਕਲ ਸਹੂਲਤਾਂ ਪਹਿਲੀ ਗੱਲ ਤਾਂ ਸਾਡੇ ਨਗਰ ਨੂੰ ਫ੍ਰੀ ਮਿਲ ਸਕਣ। ਚਲੋ ਜੇ ਨਹੀਂ ਵੀ ਫ੍ਰੀ ਤਾਂ ਰਿਆਇਤ ਦੇ ਆਧਾਰ 'ਤੇ ਅਤੇ ਪਹਿਲ ਦੇ ਆਧਾਰ 'ਤੇ ਉਹ ਜ਼ਰੂਰ ਹੋਣੀਆਂ ਚਾਹੀਦੀਆਂ। ਕੋਈ ਐਡਾ ਵੱਡਾ ਇੱਥੇ ਹਸਪੀਟਲ ਆਵੇ ਜਿਹਦੇ ਨਾਲ ਸਾਡੇ ਪੂਰੇ ਇਸ ਇਲਾਕੇ ਨੂੰ, ਪੂਰੀ ਇਸ ਸਟੇਟ ਨੂੰ ਬੈਨੀਫਿਟ ਹੋਣ ਅਤੇ ਜਿਹੜੀ ਸਾਡੇ ਏਰੀਏ ਦੀ ਡਿਵੈਲਪਮੈਂਟ ਹੋਵੇ। ਦੂਸਰੀ ਗੱਲ ਇਹ ਹੈ ਵੀ ਬਹੁਤ ਚਿਰੋਕੀ ਮੰਗ ਹੈ, ਮਤਲਬ ਬਰਨਾਲੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮਲਟੀ ਸਪੈਸ਼ਲਿਸਟ ਹਸਪੀਟਲ ਉਹ ਨਹੀਂ, ਜਿੱਡਾ ਲੈਵਲ ਸਾਡੇ ਸ਼ਹਿਰ ਦਾ, ਜਿੱਡਾ ਲੈਵਲ ਸਾਡੇ ਇਲਾਕੇ ਦਾ, ਉਸ ਲੈਵਲ ਦਾ ਇੱਥੇ ਨਾ ਕੋਈ ਐਜੂਕੇਸ਼ਨ ਸੰਸਥਾ ਤੇ ਨਾ ਹੀ ਕੋਈ ਮੈਡੀਕਲ ਸਹੂਲਤਾਂ ਨੇ। ਨੋ ਡਾਊਟ ਵੀ ਐਜੂਕੇਸ਼ਨ 'ਚ ਬਹੁਤ ਨੇ, ਮੈਡੀਕਲ ਸਹੂਲਤਾਂ ਬਹੁਤ ਨੇ, ਪਰ ਉਹ ਲੈਵਲ ਜਿਹੜਾ ਅੱਜ ਚਾਹੀਦਾ, ਜਿਹੜਾ ਮੰਨ ਲਓ ਕਹਿ ਲਓ ਵੀ ਚੰਡੀਗੜ੍ਹ ਹੈ, ਹੋਰ ਸਟੇਟਾਂ ਦੇ ਵਿੱਚ ਬਹੁਤ ਵੱਡੀ ਪੱਧਰ 'ਤੇ ਜਿਹੜੀਆਂ ਮੈਡੀਕਲ ਸਹੂਲਤ ਨੇ, ਉਹ ਸਾਡਾ ਇਲਾਕਾ ਮੰਗ ਕਰਦਾ, ਚਿਰੋਕਣੀ ਮੰਗ ਕਰਦਾ। ਇਸ ਗੱਲ ਲਈ ਜਿਹੜੀ ਸਾਡੇ ਕੋਲ ਇੱਕ 15 ਏਕੜ ਜ਼ਮੀਨ ਹੈ ਜਿਹੜੀ ਬਿਲਕੁਲ ਹਾਈਵੇ ਦੇ ਉੱਪਰ ਲੱਗਦੀ ਹੈ, ਤੇ ਅਸੀਂ ਉਹ ਕਿਸੇ ਵੀ ਵਧੀਆ ਸੰਸਥਾ ਨੂੰ ਉਹ ਅਸੀਂ 15 ਦੇ 15 ਏਕੜ ਫ੍ਰੀ ਦੇਣ ਲਈ ਤਿਆਰ ਹਾਂ। 15 ਤੋਂ ਘੱਟ ਦੀ ਲੋੜ ਅਸੀਂ ਘੱਟ ਦੇਣ ਲਈ ਵੀ ਤਿਆਰ ਹਾਂ। 15 ਤੋਂ ਵੱਧ ਦੀ ਵੀ ਕੋਈ ਬੰਦਾ ਡਿਮਾਂਡ ਕਰਦਾ, ਕੋਈ ਇਸ ਤਰ੍ਹਾਂ ਦੀ ਉਹਨਾਂ ਦੀ ਰਿਕੁਆਇਰਮੈਂਟ ਹੈ, ਤਾਂ ਅਸੀਂ 1 ਏਕੜ ਤੋਂ ਲੈ ਕੇ 25 ਏਕੜ ਤੱਕ ਜ਼ਮੀਨ ਦੇਣ ਦੇ ਚਾਹਵਾਨ ਹੈ। ਲੇਕਿਨ 15 ਏਕੜ ਤਾਂ ਬਿਲਕੁਲ ਸਾਡੀ ਅਲੱਗ ਪਈ ਹੈ ਜਿਹੜੀ ਬਿਲਕੁਲ ਹਾਈਵੇ ਦੇ ਉੱਪਰ ਹੈ, ਤੇ ਘੱਟੋ ਘੱਟ 4 ਏਕੜ ਉਹਦਾ ਜਿਹੜਾ ਫਰੰਟ ਹੈ ਇਸ ਮੇਨ ਹਾਈਵੇ ਦੇ ਉੱਪਰ ਲੱਗਦਾ। ਸੋ ਕੋਈ ਵੀ ਸੰਸਥਾ, ਕੋਈ ਕਾਰਪੋਰੇਟਿਵ ਸਿਸਟਮ, ਕੋਈ ਪਹਿਲਾਂ ਹਸਪਤਾਲ ਚਲਾਉਣ ਵਾਲੇ ਲੋਕ, ਕੋਈ ਵਿਅਕਤੀਗਤ ਤੌਰ 'ਤੇ ਵੀ ਇੱਧਰ ਸਾਡੇ ਨਾਲ ਕੋਈ ਹੱਥ ਵਧਾਉਣਾ ਚਾਹੁੰਦਾ, ਤਾਂ ਅਸੀਂ ਉਸ ਗੱਲ ਲਈ ਤਿਆਰ ਹਾਂ, ਤਾਂ ਕਿ ਜਿਹੜਾ ਸਾਡੇ ਇਲਾਕੇ ਦੀ ਮੰਗ ਪੂਰੀ ਹੋ ਸਕੇ, ਸਾਡੇ ਨਗਰ ਸੰਘੇੜਾ ਨੂੰ ਇਹਦੇ ਸੁੱਖ ਸਹੂਲਤ ਪ੍ਰਦਾਨ ਹੋ ਸਕਣ।
ਲੱਗਦਾ ਕਿ ਬਹੁਤ ਐਮਰਜੈਂਸੀ ਸੇਵਾਵਾਂ ਵਾਸਤੇ ਲੋਕਾਂ ਨੂੰ ਦੂਰ ਜਾਣਾ ਪੈਂਦਾ ਸੀ, ਜੇ ਇਸ ਕਾਲਜ ਬਣਦਾ ਤੇ ਲੋਕਾਂ ਨੂੰ ਇੱਥੋਂ ਬਾਹਰ ਨਹੀਂ ਜਾਣਾ ਪਊਗਾ ਐਮਰਜੈਂਸੀ ਵਾਸਤੇ।
ਬਰਨਾਲੇ ਤੋਂ ਚਾਰ ਚੁਫੇਰੇ 100 ਕਿਲੋਮੀਟਰ ਦੇ ਇਰਦ ਗਿਰਦ ਕੋਈ ਵੀ ਇਹੋ ਜਿਹੀ ਸਹੂਲਤ ਨਹੀਂ, ਲੇਕਿਨ ਸਾਡੇ ਇਸ ਜ਼ਿਲ੍ਹੇ ਨਾਲ ਪੰਜ ਜ਼ਿਲ੍ਹੇ ਹੋਰ ਲੱਗਦੇ ਨੇ। ਈਵਨ ਉਹਨਾਂ ਪੰਜਾਂ ਜ਼ਿਲ੍ਹਿਆਂ ਨੂੰ ਵੀ ਫਾਇਦਾ ਹੋਊਗਾ। ਈਵਨ ਰਾਜਸਥਾਨ ਦਾ ਜਿਹੜਾ ਗੰਗਾਨਗਰ ਏਰੀਆ, ਉਹ ਵੀ ਇੱਥੋਂ ਦੀ ਗੁਜ਼ਰ ਕੇ ਅੱਗੇ ਲੁਧਿਆਣਾ, ਜਲੰਧਰ ਵਗੈਰਾ ਜਾਂਦਾ, ਲੇਕਿਨ ਉਹਨਾਂ ਲਈ ਵੀ ਇੱਕ ਬਹੁਤ ਹੀ ਬਿਹਤਰ ਸਟਾਪੇਜ ਹੋਏਗਾ ਇਹਨਾਂ ਸਹੂਲਤਾਂ ਲਈ।
ਕਿ ਲੋਕਾਂ ਨੂੰ ਬਾਹਰ ਵੀ ਜਾਣਾ ਨਹੀਂ ਪਊਗਾ ਇੱਥੋਂ, ਜਿਵੇਂ ਜ਼ਿਆਦਾਤਰ ਦੇਖਣਾ ਪੈਂਦਾ ਲੁਧਿਆਣਾ, ਚੰਡੀਗੜ੍ਹ ਰੈਫਰ ਕਰ ਦਿੱਤੇ ਐਮਰਜੈਂਸੀ ਵਾਸਤੇ।
ਦੇਖੋ, ਮੈਂ ਤਾਂ ਸਰ ਇਹ ਕਹਿਣਾ ਵੀ ਅੱਜ ਕੱਲ੍ਹ ਲੋਕ ਫੋਰਨ 'ਚ ਇਲਾਜ ਕਰਾਉਣ ਜਾਂਦੇ ਨੇ, ਕਿਉਂਕਿ ਜਿਹੜਾ ਅੱਜ ਦਾ ਯੁੱਗ ਹੈ, ਲੇਟੈਸਟ ਯੁੱਗ ਹੈ, ਨਵਾਂ ਯੁੱਗ ਹੈ। ਹੁਣ ਤਾਂ ਜਿਹੜਾ ਕੋਈ ਇੱਥੇ ਵੀ ਹਸਪੀਟਲ ਆਵੇ, ਉਹ ਇਹੋ ਜਿਹਾ ਆਵੇ ਜਿਹੜਾ ਕੋਈ ਇੰਗਲੈਂਡ, ਅਮਰੀਕਾ, ਕੈਨੇਡਾ ਵਾਲੀਆਂ ਸੇਵਾਵਾਂ ਵੀ ਦੇ ਸਕੇ।
ਤੇ ਲੇਕਿਨ ਜਿਹੜੀ ਏਡੀ ਵੱਡੀ ਸਹੂਲਤ ਅਸੀਂ 15 ਏਕੜ ਜ਼ਮੀਨ, ਜਿਹੜੀ ਬਹੁਤ ਕਰੋੜੀ ਜਾਇਦਾਦ ਹੈ, ਉਹ ਅਸੀਂ ਫ੍ਰੀ ਦੇ ਰਹੇ ਹਾਂ। ਉਹ ਇਸ ਕਰਕੇ, ਲੋਕਾਂ ਕਰਕੇ, ਸਾਡੇ ਏਰੀਏ ਕਰਕੇ, ਸਾਡੇ ਨਗਰ ਸੰਘੇੜਾ ਕਰਕੇ।